ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਤਾ ਸਟਾਰਟ, ਰਾਤ ਤੋਂ ਸਟਾਰਟ ਕੀਤਾ ਹੈ ਜੀ ਆਪਾਂ, ਰਾਤ ਦਾ ਟਾਈਮ ਹੈ। ਤੇ ਮੈਂ ਇੱਥੇ ਤਿਆਰ ਕਰ ਰਹੀ ਸੀ ਜੀ ਦੁੱਧ, ਤੇ ਆਪਾਂ ਜੀ ਮਿਲਕ ਪਾਊਡਰ ਤੋਂ ਮਿਲਕ ਤਿਆਰ ਕਰਾਂਗੇ ਤੇ ਫਿਰ ਇਹਦੇ 'ਚ ਬਣਾਵਾਂਗੇ ਜੀ ਆਪਾਂ ਸੇਵੀਆਂ। ਤੇ ਉਹਦੇ ਲਈ ਮੈਂ ਕੋਸੇ ਜਿਹੇ ਪਾਣੀ ਵਿੱਚ ਜਿਹੜਾ ਮਿਲਕ ਪਾਊਡਰ ਹੈ ਪਾਤਾ ਏ, ਤੇ ਇਹਨੂੰ ਹੁਣ ਮੈਂ ਫੈਂਟ ਲਾਂਗੀ ਚੰਗੀ ਤਰ੍ਹਾਂ, ਤੇ ਸਾਰਾ ਜਿਹੜਾ ਦੁੱਧ ਸਾਰਾ ਘੋਲ ਜਾਵੇ ਵਿੱਚ ਪਾਣੀ ਦੇ। ਤੇ ਇਹ ਦੁੱਧ ਜੀ ਬਹੁਤ ਵਧੀਆ ਤਿਆਰ ਹੋ ਜਾਂਦਾ ਏ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ ਸੇਵੀਆਂ। ਤੇ ਅੱਜ ਨਾ ਆਪਣੇ ਖੇਤ ਕਣਕ ਬੀਜੀ ਸੀ, ਮੈਂ ਕੱਲ੍ਹ ਵਲੋਗ ਪਾਇਆ ਸੀ ਉਹ ਵਾਲਾ, ਤੇ ਬਾਕੀ ਕੁਛ ਭੈਣ ਭਾਈਆਂ ਨੇ ਵਾਹਵਾ ਦੇਖ ਲਿਆ ਸੀ, ਬਾਕੀ ਇੰਨਾ ਜ਼ਿਆਦਾ ਨਹੀਂ ਦੇਖਿਆ ਕਿਸੇ ਨੇ। ਤੇ ਚਲੋ ਉਹ ਉਸ ਟਾਈਮ ਤਾਂ ਜਲਦੀ ਵਿੱਚ ਸੀ, ਗੁਰਜੋਤ ਦੇ ਪਾਪਾ ਸਵੇਰੇ ਬੀਜ ਪਾ ਕੇ ਡਰਿੱਲ ਵਿੱਚ ਤੇ ਚਲੇ ਗਏ। ਤੇ ਹੁਣ ਨਾ ਸ਼ਾਮ ਨੂੰ ਫਿਰ ਆਪਾਂ ਸੋਚਿਆ ਕਿ ਚੱਲ ਸ਼ਾਮ ਨੂੰ ਬਣਾ ਲੈਂਦੇ ਹਾਂ। ਤੇ ਇਹ ਜੀ ਮੈਂ ਆਟੇ ਦੀਆਂ ਸੇਵੀਆਂ ਘਰ ਦੀਆਂ ਵੱਟੀਆਂ ਹੋਈਆਂ ਲੈ ਲਈਆਂ ਆ, ਤੇ ਇਹ ਪਾਵਾਂਗੇ ਜੀ ਹੁਣ ਜਦੋਂ ਦੁੱਧ ਨੂੰ ਉਬਾਲਾ ਆ ਜਾਵੇਗਾ ਨਾ, ਤੇ ਫਿਰ ਆਪਾਂ ਜਿਹੜੀਆਂ ਸੇਵੀਆਂ ਵਿੱਚ ਪਾਵਾਂਗੇ। ਤੇ ਥੋੜ੍ਹਾ ਜਿਹਾ ਨਾਲ ਮੈਂ ਦੁੱਧ ਪਾਤਾ ਸੀ ਮੱਝ ਦਾ, ਜਿਹੜਾ ਆਪਾਂ ਮੁੱਲ ਲੈਂਦੇ ਆ, ਉਹ ਵਾਲਾ ਦੁੱਧ ਪਾਤਾ ਹੈ ਮੈਂ ਥੋੜ੍ਹਾ ਜਿਹਾ ਵਿੱਚ ਮਿਕਸ ਕੀਤਾ ਹੈ। ਤੇ ਚਲੋ ਆਪਾਂ ਸੇਵੀਆਂ ਵੀ ਪਾਤੀਆਂ। ਤੇ ਸਾਡੇ ਨਾ ਇੱਥੇ ਰਿਵਾਜ ਏ ਵੀ ਜਿਸ ਦਿਨ ਕਣਕ ਬੀਜੀ ਜਾਂਦੀ ਹੈ ਨਾ, ਤੇ ਸਾਰੇ ਲੋਕ ਉਸ ਦਿਨ ਸੇਵੀਆਂ ਬਣਾਉਂਦੇ ਆ। ਤੇ ਬਾਕੀ ਹੁਣ ਕੁਛ ਲੋਕ ਛੱਡਦੇ ਵੀ ਜਾਂਦੇ ਆ ਇਸ ਰਿਵਾਜ ਨੂੰ, ਤੇ ਬਾਕੀ ਬਹੁਤ ਸਾਰੇ ਲੋਕ ਕਰਦੇ ਵੀ ਆ। ਤੇ ਗੁਰਜੋਤ ਦੇ ਪਾਪਾ ਤਾਂ ਰੋਜ਼ ਹੀ ਖਾ ਆਉਂਦੇ ਆ, ਕਿਉਂਕਿ ਉਹਨਾਂ ਦਾ ਕਣਕ ਬੀਜਣ ਦਾ ਕੰਮ ਏ ਡਰਿੱਲ ਦਾ, ਤੇ ਉਹਨੂੰ ਕਿਤੋਂ ਨਾ ਕਿਤੋਂ ਮਿਲ ਹੀ ਜਾਂਦੀਆਂ। ਤੇ ਅਸੀਂ ਸੋਚਿਆ ਕਿ ਅੱਜ ਆਪਾਂ ਵੀ ਬਣਾ ਕੇ ਖਾ ਲਈਏ। ਤੇ ਇੱਧਰ ਆਪਾਂ ਸੇਵੀਆਂ ਨੇ ਜਿਹੜੀਆਂ ਆਪਣੀਆਂ ਤਿਆਰ ਹੋ ਚੁੱਕੀਆਂ ਸੀ, ਕੁਛ ਜਣਿਆਂ ਨੇ ਖਾ ਵੀ ਲਈਆਂ ਆ ਤੇ ਬਹੁਤ ਟੇਸਟੀ ਬਣੀਆਂ ਆ। ਤੇ ਇੱਧਰ ਹੁਣ ਮੈਂ ਥੋੜ੍ਹੀਆਂ ਜਿਹੀ ਕੱਢ ਕੇ ਅਨਰੀਤ ਨੂੰ ਖਵਾਉਣ ਲੱਗੀ ਸੀ, ਬਾਕੀ ਉਹ ਖਾਂਦੀ ਨਹੀਂ, ਉਹਨੂੰ ਪਤਾ ਨਹੀਂ ਕੀ ਇਹ ਮਿਲਕ ਤੋਂ ਬਣੀ ਕੋਈ ਵੀ ਚੀਜ਼ ਨਹੀਂ ਖਾਂਦੀ, ਤੇ ਉਹਨੂੰ ਦੁੱਧ ਤੋਂ ਬਹੁਤ ਜ਼ਿਆਦਾ ਨਫ਼ਰਤ ਏ, ਦੁੱਧ ਪੀਂਦੀ ਨਹੀਂ, ਨਾ ਹੀ ਦੁੱਧ ਤੋਂ ਬਣੀ ਚੀਜ਼ ਖਾਂਦੀ ਏ। ਤੇ ਬਸ ਉਹਨੇ ਨਾ ਕਰਤੀ ਖਾਣ ਨੂੰ। ਤੇ ਚਲੋ ਜੀ ਬਾਕੀ ਦਾ ਵਲੌਗ ਆਪਾਂ ਦੂਸਰੇ ਦਿਨ ਸਵੇਰ ਤੋਂ ਸ਼ੁਰੂ ਕੀਤਾ। ਤੇ ਸਵੇਰ ਦਾ ਟਾਈਮ ਸੀ ਜੀ ਸੱਤ ਵਜੇ ਦਾ। ਤੇ ਮੈਂ ਤੁਹਾਨੂੰ ਬਾਹਰ ਦਾ ਥੋੜ੍ਹਾ ਜਿਹਾ ਦਿਖਾਣੀ ਆ, ਕਿਉਂਕਿ ਨਾ ਇੱਥੇ ਧੁੰਦ ਜਿਹੜੀ ਬਹੁਤ ਜ਼ਿਆਦਾ ਆ ਗਈ ਆ।
ਤੇ ਦੇਖੋ, ਸਵੇਰੇ ਸਵੇਰੇ ਇੰਨੀ ਜ਼ਿਆਦਾ ਧੁੰਦ ਸੀ ਕਿ ਐਂ ਲੱਗਦਾ ਸੀ ਵੀ ਹੁਣ ਨਾ ਜਿਵੇਂ ਜਨਵਰੀ ਦਾ ਮਹੀਨਾ ਆ ਜਾਂਦਾ ਹੁੰਦਾ ਏ, ਉਸ ਤਰ੍ਹਾਂ ਧੁੰਦ ਸੀ। ਤੇ ਠੰਡ ਵੀ ਉਸੇ ਤਰ੍ਹਾਂ ਹੀ ਸੀ। ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਸੀ, ਧੁੰਦ ਸੀ। ਤੇ ਦੇਖੋ, ਪਤਾ ਨਹੀਂ ਕੀ ਕੁਦਰਤ ਦੇ ਰੰਗ ਆ ਹਨਾ, ਇਸ ਵਾਰੀ ਠੰਡ ਵੀ ਟਾਈਮ ਨਾਲ ਸ਼ੁਰੂ ਹੋ ਗਈ ਤੇ ਧੁੰਦ ਵੀ ਹੁਣ ਇੰਨੀ ਜ਼ਿਆਦਾ ਪੈਣ ਲੱਗ ਗਈ ਟਾਈਮ ਨਾਲ ਹੀ। ਤੇ ਦੇਖੋ, ਵਾਹਿਗੁਰੂ ਦੇ ਰੰਗ ਆਏ ਸਾਰੇ। ਤੇ ਇੱਧਰ ਜੀ ਆਪਾਂ ਪਸ਼ੂਆਂ ਨੂੰ ਪਾਤੇ ਸੀ ਪੱਠੇ। ਪੱਠੇ ਪਾਉਣ ਤੋਂ ਬਾਅਦ ਤੇ ਹੁਣ ਮੈਂ ਗੋਹਾ ਕੂੜਾ ਫਿਰ ਸੁੱਟਾਂਗੀ। ਤੇ ਇੱਧਰ ਮੈਂ ਜੀ ਆਟਾ ਗੁੰਨ ਲਿਆ ਸੀ ਤੇ ਆਟਾ ਗੁੰਨਿਆ ਜੀ ਮੈਂ ਦਾਲ ਵਿੱਚ। ਰਾਤ ਆਪਾਂ ਦਾਲ ਬਣਾਈ ਸੀ ਤੇ ਦਾਲ ਬਚ ਗਈ ਸੀ ਤੇ ਉਹਦਾ ਮੈਂ ਆਟਾ ਗੁੰਨ ਕੇ ਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ ਦਾਲ ਵਾਲੇ। ਤੇ ਨਾਲ ਹੀ ਇੱਧਰ ਮੈਂ ਘਿਓ ਰੱਖਤਾ ਸੀ ਗਰਮ ਹੋਣ ਵਾਸਤੇ। ਤੇ ਉਸ ਤੋਂ ਬਾਅਦ ਜੀ ਆਪਾਂ ਬੱਚਿਆਂ ਨੂੰ ਸਕੂਲ ਭੇਜ ਕੇ, ਭੇਜਣ ਤੋਂ ਬਾਅਦ ਆਪਾਂ ਕੀਤੇ ਜੀ ਬਾਕੀ ਦੇ ਕੰਮ ਸ਼ੁਰੂ। ਤੇ ਮੈਂ ਜੀ ਪਹਿਲਾਂ ਝਾੜੂ ਲਾਇਆ, ਝਾੜੂ ਲਾਉਣ ਤੋਂ ਬਾਅਦ ਮੈਂ ਪੋਚਾ ਲਾਉਣਾ ਸ਼ੁਰੂ ਕਰਤਾ ਤੇ ਹਾਲੇ ਮੈਂ ਬਰਤਨ ਸਾਫ਼ ਕਰਨੇ ਆ, ਉਹ ਮੈਂ ਬਾਅਦ 'ਚ ਕਰਾਂਗੀ। ਤੇ ਇੱਕ ਵਾਰੀ ਆਪਾਂ ਝਾੜੂ ਪੋਚਾ ਮੈਂ ਸੋਚਿਆ ਕਿ ਕਰ ਲਵਾਂ, ਕਿਉਂਕਿ ਜੇ ਆਪਣਾ ਝਾੜੂ ਪਿਆ ਹੋਵੇ ਨਾ ਤੇ ਐਂ ਲੱਗਦਾ ਜਿਵੇਂ ਸਾਰੇ ਹੀ ਕੰਮ ਪਏ ਆ, ਕੋਈ ਵੀ ਕੰਮ ਨਹੀਂ ਹੋਇਆ। ਤੇ ਇਸ ਕਰਕੇ ਜੀ ਆਪਾਂ ਝਾੜੂ ਪੋਚਾ ਪਹਿਲਾਂ ਕਰ ਲਈਦਾ ਤੇ ਉਸ ਤੋਂ ਬਾਅਦ ਜੀ ਮੈਂ ਬਰਤਨ ਸਾਫ਼ ਕਰਦੀ ਹੁੰਦੀ ਹਾਂ। ਤੇ ਧੁੱਪ ਤਾਂ ਕਾਫੀ ਚੜ੍ਹ ਆਈ ਸੀ, ਕਿਉਂਕਿ ਨੌ ਵਜੇ ਬੱਚਿਆਂ ਦੇ ਸਕੂਲ ਲੱਗਦੇ ਆ ਤੇ ਸਕੂਲ ਭੇਜਣ ਤੋਂ ਬਾਅਦ ਹੀ ਮੇਰੇ ਸਾਰੇ ਕੰਮ ਸ਼ੁਰੂ ਹੁੰਦੇ ਆ। ਤੇ ਬਾਕੀ ਫਿਰ ਵੀ ਜੀ ਮੈਂ ਵੀ ਪੂਰੀ ਸ਼ਤਾਬੀ ਦੇ ਨਾਲ ਕਰਦੀ ਹਾਂ ਤੇ ਆਪਾਂ ਘੰਟੇ ਵਿੱਚ ਹੀ ਸਾਰੇ ਕੰਮ ਜਿਹੜੇ ਖਤਮ ਕਰ ਲੈਂਦੇ ਹਾਂ। ਤੇ ਬਾਕੀ ਜੀ ਖਾਣਾ ਫਿਰ ਦੁਪਹਿਰ ਦਾ ਹੁੰਦਾ ਹੈ ਤੇ ਉਹ ਆਪਾਂ ਗਿਆਰਾਂ ਵਜੇ ਲੱਗ ਪਈਦਾ ਖਾਣਾ ਬਣਾਉਣ। ਤੇ ਬਸ ਉਸ ਤੋਂ ਬਾਅਦ ਜੀ ਆਪਾਂ ਖਾਣਾ ਬਣਾ ਕੇ ਤੇ ਫਿਰ ਆਪਣੇ ਸ਼ਾਮ ਦੇ ਕੰਮ ਹੀ ਹੁੰਦੇ ਆ ਜਿਹੜੇ ਉਹ ਸ਼ੁਰੂ ਕਰੀਦਾ ਹੈ। ਤੇ ਕਈ ਵਾਰੀ ਫਿਰ ਖਲਾਰਾ ਜ਼ਿਆਦਾ ਵੀ ਹੁੰਦਾ ਹੈ, ਜੇ ਆਪਾਂ ਨੂੰ ਪਸ਼ੂਆਂ ਦਾ ਵੀ ਕਰਨਾ ਪਵੇ ਨਾ, ਤੇ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ। ਤੇ ਇੱਧਰ ਜੀ ਆਪਾਂ ਹੁਣ ਗੁਰਜੋਤ ਦੇ ਪਾਪਾ ਆ ਗਏ ਸੀ ਤੇ ਨਹੀਂ ਤਾਂ ਪੱਠੇ ਵੱਢਣ ਮੈਨੂੰ ਆਉਣਾ ਪੈਣਾ ਸੀ, ਤੇ ਉਹ ਆ ਗਏ ਸੀ ਘਰ ਤੇ ਉਹਨਾਂ ਕਹਿੰਦੇ ਚੱਲ ਮੈਂ ਪੱਠੇ ਵੱਢ ਕੇ ਲੈ ਆਉਣਾ, ਤੇ ਸ਼ਾਮ ਵਾਸਤੇ ਵੀ ਤੇ ਹੁਣ ਵੀ ਥੋੜ੍ਹੇ ਜਿਹੇ ਪਾਣੇ ਸੀ। ਪਸ਼ੂਆਂ ਨੂੰ ਸਵੇਰੇ ਘੱਟ ਸੀ, ਘੱਟ ਪਾਏ ਸੀ ਤੇ ਇਸ ਕਰਕੇ ਹੁਣ ਆਪਾਂ ਪੱਠੇ ਹੋਰ ਪਾਣੇ ਸੀ। ਤੇ ਇੱਧਰ ਉਹ ਪੱਠੇ ਵੱਢਣ ਲੱਗ ਪਏ ਤੇ ਮੈਂ ਸੋਚਿਆ ਕਿ ਚੱਲ ਉਹਨਾਂ ਨੂੰ ਨਾਲੇ ਚਵਾ ਲਿਆਂਦੀ ਹਾਂ ਪੱਠੇ ਤੇ ਨਾਲੇ ਮੈਂ ਧਨੀਆ ਤੋੜਨੀਆਂ ਸੀ, ਤੇ ਇਸ ਕਰਕੇ ਜੀ ਮੈਂ ਵੀ ਨਾਲ ਆ ਗਈ। ਤੇ ਇੱਧਰ ਜੀ ਤੋਰੀਏ ਦਾ ਸਾਗ ਏ ਆਪਾਂ ਵੀ ਬਹੁਤ ਟੇਸਟੀ ਬਣਦਾ ਹੁੰਦਾ ਸੀ, ਬਣਾਉਂਦੇ ਸੀ। ਤੇ ਬਾਕੀ ਹੁਣ ਨਾ ਇਹ ਸਾਗ ਸਾਰਾ ਸਰ੍ਹੋਂ ਜਿਹੜੀ ਨਿਸਰ ਗਈ ਆ ਤੇ ਪੀਲੇ ਪੀਲੇ ਫੁੱਲ ਪੈ ਗਏ ਆ ਸਾਰੀ ਸਰ੍ਹੋਂ ਨੂੰ, ਤੇ ਹੁਣ ਸਾਗ ਜਿਹੜਾ ਉਹ ਨਹੀਂ ਲੱਭਦਾ ਵਿੱਚੋਂ। ਤੇ ਹੁਣ ਆਪਾਂ ਇੱਕ ਦਿਨ ਸਾਗ ਬਣਾਉਣਾ ਆ ਤੇ ਬਾਕੀ ਉਹ ਹੁਣ ਗੁਆਂਢੀਆਂ ਦਾ ਤੋੜਾਂਗੇ। ਤੇ ਹੁਣ ਮੈਂ ਇੱਕ ਵਾਰੀ ਤੋੜਦੀ ਹਾਂ ਇੱਥੋਂ ਧਨੀਆ, ਤੇ ਧਨੀਆ ਵੀ ਇੰਨੀਆਂ ਜ਼ਿਆਦਾ ਨਹੀਂ ਹੋਈਆਂ।
ਤੇ ਬਸ ਮੈਂ ਅੱਗੇ ਇੱਕ ਵਾਰੀ ਤਾਂ ਅੱਗੇ ਤੋੜੀਆਂ ਨੇ ਤੇ ਹੁਣ ਦੂਸਰੀ ਵਾਰ ਤੋੜਨ ਲੱਗੀ ਹਾਂ। ਤੇ ਬਾਕੀ ਇੰਨੀਆਂ ਲੱਭ ਨਹੀਂ ਰਹੀਆਂ ਸੀ ਮੈਨੂੰ, ਤੇ ਮਸਾਂ ਥੋੜ੍ਹੀਆਂ ਜਿਹੀਆਂ ਲੱਭੀਆਂ। ਚਲੋ ਜੀ, ਆਪਾਂ ਇੱਥੇ ਧਨੀਆ ਲਈਆਂ ਸੀ ਤੋੜ, ਤੇ ਮੈਨੂੰ ਬਸ ਥੋੜ੍ਹੀਆਂ ਜਿਹੀਆਂ ਹੀ ਮਿਲੀਆਂ। ਤੇ ਹੁਣ ਘਰੇ ਜਾ ਕੇ ਇਹਦਾ ਡਿਸਾਈਡ ਕਰਾਂਗੇ ਕਿ ਕੀ ਬਣਾਉਣਾ ਹੈ, ਚਟਣੀ ਬਣਾਉਣੇ ਆ ਕਿ ਹੋਰ ਕੁਝ ਬਣਾਉਂਦੇ ਆ। ਤੇ ਚਲੋ ਇੱਧਰ ਨਾ ਗੁਰਜੋਤ ਦੇ ਪਾਪਾ ਵੀ ਪੱਠੇ ਵੱਢ ਲਏ ਸੀ, ਤੇ ਹੁਣ ਆਪਾਂ ਉਹਨਾਂ ਨੂੰ ਚਵਾ ਤੇ ਪੱਠੇ। ਵੈਸੇ ਤਾਂ ਆਪੇ ਵੀ ਚੁੱਕ ਲੈਣੇ ਸੀ, ਥੋੜ੍ਹੇ ਹੀ ਸੀ, ਬਾਕੀ ਮੈਂ ਧਨੀਆ ਤੋੜਨੀਆਂ ਸੀ ਤੇ ਉਹਦੇ ਕਰਕੇ ਮੈਂ ਵੀ ਆਈ ਸੀ ਖੇਤ। ਤੇ ਇੱਥੇ ਬਾਬਾ ਜੀ ਦੀ ਆਵਾਜ਼ ਆ ਰਹੀ ਹੈ ਨਾ, ਤੇ ਇਹ ਸਾਡੇ ਇੱਥੇ ਨਾ ਇੱਕ ਜਵਾਨ ਮੁੰਡੇ ਦੀ ਡੈਥ ਹੋ ਗਈ ਸੀ, ਤੇ ਉਹਦਾ ਇਹ ਵੀ ਭੋਗ ਪਾਠ ਪਾਉਂਦੇ ਪਏ ਆ, ਤੇ ਉੱਧਰੋਂ ਬਾਬਾ ਜੀ ਦੀ ਆਵਾਜ਼ ਤਾਂ ਕਰਕੇ ਆ ਰਹੀ ਹੈ ਵਿੱਚ। ਤੇ ਚਲੋ ਇੱਥੇ ਮੈਂ ਘਰੇ ਆ ਕੇ ਨਾ ਸਾਰੇ ਕੱਪੜੇ ਧੋ ਲਏ ਸੀ, ਤੇ ਲਾਈਟ ਚਲੀ ਗਈ ਸੀ, ਉਹਦੇ ਕਰਕੇ ਅੱਧੇ ਕੱਪੜੇ ਮੇਰੇ ਵਿੱਚੇ ਰਹਿ ਗਏ। ਤੇ ਇੱਧਰ ਅਨਰੀਤ ਵੀ ਭੱਜੀ ਫਿਰਦੀ ਸੀ ਬਸ। ਤੇ ਹੁਣ ਆਪਣਾ ਖਾਣਾ ਹੀ ਰਹਿ ਗਿਆ ਸੀ ਬਣਾਉਣ ਵਾਲਾ। ਤੇ ਚਲੋ ਜੀ, ਇੱਥੇ ਨਾ ਹੁਣ ਮੈਂ ਲੈ ਆਈ ਸੀ ਮੂਲੀਆਂ, ਤੇ ਮੂਲੀਆਂ ਵੀ ਆਪਾਂ ਖੇਤ 'ਚ ਹੀ ਛੋਟੀਆਂ ਛੋਟੀਆਂ ਪੁੱਟੀਆਂ ਸੀ, ਹਜੇ ਵੱਡੀਆਂ ਤਾਂ ਨਹੀਂ ਹੋਈਆਂ, ਤੇ ਛੋਟੀਆਂ ਛੋਟੀਆਂ ਹੀ ਆਪਾਂ ਲੈ ਆਏ ਪੁੱਟ ਕੇ, ਕਿਉਂਕਿ ਮੈਂ ਸੋਚਿਆ ਕਿ ਚੱਲ ਮੂਲੀ ਵਾਲੇ ਪਰੌਂਠੇ ਬਣਾ ਲਾਂਗੇ। ਤੇ ਬਾਕੀ ਹਾਲੇ ਅਸੀਂ ਸਲਾਹਾਂ ਵਿੱਚ ਹੀ ਸੀ। ਤੇ ਇੱਧਰ ਅਨਰੀਤ ਵੀ ਆ ਕੇ ਬਸ ਖਲਾਰਾ ਪਾਉਣ ਲੱਗ ਪਈ, ਤੇ ਅਸੀਂ ਨਾਲੇ ਖਾਣ ਲੱਗ ਪਏ ਵੀ ਮੂਲੀਆਂ ਕੌੜੀਆਂ ਕਿ ਮਿੱਠੀਆਂ। ਤੇ ਬਾਕੀ ਮੂਲੀਆਂ ਜੀ ਬਹੁਤ ਵਧੀਆ ਨੇ। ਤੇ ਇੱਧਰ ਮੰਮੀ ਕਹੀ ਜਾਂਦੇ ਸੀ ਕਿ ਤੂੰ ਨਾ ਤਰੀ ਵਾਲੀ ਸਬਜ਼ੀ ਬਣਾ ਮੂਲੀਆਂ ਦੀ, ਤੇ ਮੈਂ ਕਹਿ ਰਹੀ ਸੀ ਕਿ ਸੁੱਕੀ ਬਣਾ ਲਈਏ। ਕਈ ਵਾਰੀ ਪਹਿਲਾਂ ਤਾਂ ਸੋਚਿਆ ਸੀ ਕਿ ਪਰੌਂਠੇ ਬਣਾਈਏ, ਤੇ ਬਸ ਐਵੇਂ ਕਰਦਿਆਂ ਕਰਦਿਆਂ ਮੈਂ ਇੱਥੇ ਪੀਸ ਕਰ ਲਏ ਮੂਲੀਆਂ ਦੇ। ਤੇ ਇੱਧਰ ਫਿਰ ਆਪਾਂ ਡਿਸਾਈਡ ਕਰ ਲਿਆ ਸੀ ਕਿ ਮੂਲੀਆਂ ਦੀ ਤਰੀ ਬਣਾਉਣੇ ਆ। ਤੇ ਆਲੂ ਮੂਲੀਆਂ ਦੀ ਤਰੀ ਵਾਲੀ ਸਬਜ਼ੀ ਜੀ ਸਾਡੇ ਪਿੰਡਾਂ ਦੇ ਵਿੱਚ ਬਹੁਤ ਮਸ਼ਹੂਰ ਹੈ ਤੇ ਬਹੁਤ ਖਾਂਦੇ ਨੇ ਸਾਰੇ ਹੀ। ਤੇ ਇੱਥੇ ਜੀ ਹੁਣ ਮੈਂ ਲੱਗ ਪਈ ਸੀ ਸਬਜ਼ੀ ਧਰਨ, ਤੇ ਮੈਂ ਜੀ ਫਟਾਫਟ ਸਬਜ਼ੀ ਤਿਆਰ ਕੀਤੀ। ਰੋਟੀ ਸਬਜ਼ੀ ਮੈਂ ਅੱਧੇ ਘੰਟੇ ਦੇ ਵਿੱਚ ਵਿੱਚ ਤਿਆਰ ਕੀਤੀ।
ਤੇ ਕਿਉਂਕਿ ਗੁਰਜੋਤ ਦੇ ਪਾਪਾ ਨੇ ਨਾ ਫਿਰ ਤੋਂ ਖੇਤ ਜਾਣਾ ਸੀ, ਤੇ ਮੈਂ ਨਾ ਇਸ ਕਰਕੇ ਫਟਾਫਟ ਲੱਗੀ ਹੋਈ ਸੀ ਕਿ ਜਲਦੀ ਜਲਦੀ ਉਹਨਾਂ ਨੂੰ ਖਾਣਾ ਤਿਆਰ ਕਰ ਦਿਆਂ, ਤੇ ਫਿਰ ਉਹਨਾਂ ਨੂੰ ਖੇਤ ਟਾਈਮ ਲੱਗ ਜਾਂਦਾ ਹੈ ਤੇ ਫਿਰ ਸਾਰਾ ਦਿਨ ਭੁੱਖੇ ਨਾ ਬੈਠੇ ਰਹਿਣ। ਤੇ ਇਹੀ ਮੈਨੂੰ ਕਾਹਲੀ ਹੁੰਦੀ ਹੈ ਜੀ ਜਲਦੀ ਜਲਦੀ ਖਾਣਾ ਬਣਾਉਣ ਦੀ। ਤੇ ਚਲੋ ਜੀ, ਜੋ ਵੀ ਭੈਣ ਭਾਈ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜੀ ਜ਼ਰੂਰ ਦੇਖਿਆ ਕਰੋ, ਤੇ ਨਾਲ ਹੀ ਜੀ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਇਹ ਜੀ ਆਲੂ ਮੂਲੀਆਂ ਦੀ ਜਿਹੜੀ ਤਰੀ ਦੀ ਸਬਜ਼ੀ ਏ, ਤੇ ਇਹ ਬਹੁਤ ਹੀ ਟੇਸਟੀ ਬਣਦੀ ਹੈ ਜੀ। ਜੇ ਤੁਸੀਂ ਕਦੇ ਨਹੀਂ ਬਣਾਈ ਤਾਂ ਜ਼ਰੂਰ ਬਣਾ ਕੇ ਦੇਖਿਓ ਤੇ ਇੱਕ ਵਾਰੀ ਖਾਇਓ, ਬਹੁਤ ਵਧੀਆ ਬਣਦੀ ਹੈ ਜੀ। ਤੇ ਮੂਲੀਆਂ ਜ਼ਿਆਦਾ ਨਹੀਂ ਪਾਣੀਆਂ ਹੁੰਦੀਆਂ, ਬਸ ਦੋ ਕੁ ਪਾ ਸਕਦੇ ਹਾਂ ਛੋਟੀਆਂ ਹੋਣ ਤਾਂ, ਜੇ ਵੱਡੀਆਂ ਹੋਣ ਤਾਂ ਇਹ ਅੱਧੀ ਕੁ ਪਾਇਓ ਤੇ ਨਾਲ ਆਲੂ ਪਾਇਓ। ਤੇ ਇਸ ਤਰ੍ਹਾਂ ਜੀ ਆਲੂ ਮੂਲੀਆਂ ਦੀ ਜਿਹੜੀ ਸਬਜ਼ੀ ਹੈ ਤਰੀ ਵਾਲੀ, ਤੇ ਬਹੁਤ ਟੇਸਟੀ ਬਣ ਜਾਂਦੀ ਹੈ। ਤੇ ਚਲੋ ਜੀ, ਹੁਣ ਮੈਂ ਤੜਕਾ ਲਾ ਕੇ ਤੇ ਆਪਾਂ ਨਾਲ ਹੀ ਪਾ ਤੇ ਜੀ ਆਲੂ ਤੇ ਮੂਲੀਆਂ ਕੱਟੇ ਹੋਏ। ਤੇ ਚਲੋ ਜੀ, ਹੁਣ ਆਪਾਂ ਇੱਥੇ ਸਬਜ਼ੀ ਧਰਤੀ ਏ ਤੇ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਤੇ ਜੋ ਵੀ ਭੈਣ ਭਾਈ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮਿਲਾਂਗੇ ਜੀ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।